ਕਾਲੀ ਜੀਰੀ ਉਹ ਨਹੀਂ ਹੈ ਜਿਹਨੂੰ ਆਪਾਂ ਰਸੋਈ ਦੇ ਵਿੱਚ ਮਸਾਲੇ ਦੇ ਤੌਰ ਤੇ ਇਸਤੇਮਾਲ ਕਰਦੇ ਹਾਂ। ਰਸੋਈ ਦੇ ਵਿੱਚ ਮਸਾਲੇ ਦੇ ਤੌਰ ਤੇ ਜਿਹੜੀ ਚੀਜ਼ ਯੂਜ਼ ਹੁੰਦੀ ਆ, ਉਹਨੂੰ ਆਪਾਂ ਕਾਲਾ ਜੀਰਾ ਜਾਂ ਸ਼ਾਹ ਜੀਰਾ ਕਹਿੰਦੇ ਆ। ਕਾਲੀ ਜੀਰੀ ਇੱਕ ਅਲੱਗ ਪੌਦਾ ਹੁੰਦਾ, ਇਹਨੂੰ ਕੌੜੀ ਜੀਰੀ ਵੀ ਕਿਹਾ ਜਾਂਦਾ। ਇਹਦਾ ਸਵਾਦ ਬਹੁਤ ਕੌੜਾ ਹੁੰਦਾ ਤੇ ਇਹਦਾ ਇਸਤੇਮਾਲ ਮੁੱਖ ਰੂਪ ਵਿੱਚ ਪੇਟ ਦੇ ਕੀੜਿਆਂ ਨੂੰ ਮਾਰਨ ਵਾਸਤੇ, ਖੂਨ ਸਾਫ਼ ਕਰਨ ਵਾਸਤੇ ਤੇ ਚਮੜੀ ਦੇ ਰੋਗਾਂ ਨੂੰ ਦੂਰ ਕਰਨ ਵਾਸਤੇ ਕੀਤਾ ਜਾਂਦਾ। ਕਾਲੀ ਜੀਰੀ ਇੱਕ ਬਹੁਤ ਜ਼ਿਆਦਾ ਤੇਜ਼ ਤੇ ਗਰਮ ਤਸੀਰ ਵਾਲੀ ਜੜੀ ਬੂਟੀ ਆ। ਇਹਦਾ ਇਸਤੇਮਾਲ ਬਹੁਤ ਸਾਵਧਾਨੀ ਦੇ ਨਾਲ ਅਤੇ ਘੱਟ ਮਾਤਰਾ ਦੇ ਵਿੱਚ ਹੀ ਕੀਤਾ ਜਾਂਦਾ। ਆਯੁਰਵੇਦ ਦੇ ਅਨੁਸਾਰ ਕਾਲੀ ਜੀਰੀ ਮੁੱਖ ਰੂਪ ਦੇ ਵਿੱਚ ਕਫ ਤੇ ਵਾਤ ਨੂੰ ਘੱਟ ਕਰਦੀ ਆ, ਯਾਨੀ ਕਫ ਤੇ ਬਾਈ ਨੂੰ ਘਟਾਉਂਦੀ ਆ ਤੇ ਗਰਮੀ ਨੂੰ ਸਰੀਰ ਦੇ ਵਿੱਚ ਵਧਾਉਂਦੀ ਆ। ਇਹਦੇ ਬਹੁਤ ਸਾਰੇ ਫਾਇਦੇ ਹੁੰਦੇ ਆ। ਪਹਿਲਾ ਫਾਇਦਾ ਇਹ ਆ ਕਿ ਇਹ ਪੇਟ ਦੇ ਕੀੜਿਆਂ ਨੂੰ ਮਾਰਦੀ ਆ। ਇਹ ਕਾਲੀ ਜੀਰੀ ਦਾ ਸਭ ਤੋਂ ਮਸ਼ਹੂਰ ਇੱਕ ਉਪਯੋਗ ਆ, ਇਸਤੇਮਾਲ ਆ। ਇਹ ਆਪਣੀ ਕੜਵਾਹਟ ਅਤੇ ਤੇਜ਼ ਗੁਣਾਂ ਦੇ ਨਾਲ ਪੇਟ ਅਤੇ ਆਂਤੜੀਆਂ ਦੇ ਕੀੜਿਆਂ ਨੂੰ ਮਾਰ ਕੇ ਬਾਹਰ ਕੱਢ ਦਿੰਦੀ ਆ। 1 ਗ੍ਰਾਮ ਕਾਲੀ ਜੀਰੀ ਦਾ ਚੂਰਨ, ਤੁਸੀਂ ਇਸ ਮਾਤਰਾ ਨੂੰ ਵਧਾ ਕੇ 2 ਗ੍ਰਾਮ ਤੱਕ ਵੀ ਲਿਜਾ ਸਕਦੇ ਹੋ, ਪਰ ਸ਼ੁਰੂਆਤ 1 ਗ੍ਰਾਮ ਤੋਂ ਹੀ ਕਰਨੀ ਚਾਹੀਦੀ ਆ। 1 ਗ੍ਰਾਮ ਚੂਰਨ ਨੂੰ 1 ਚਮਚ ਸ਼ਹਿਦ ਦੇ ਵਿੱਚ ਮਿਲਾ ਕੇ ਰਾਤ ਨੂੰ ਸੌਣ ਤੋਂ ਪਹਿਲਾਂ ਲਵੋ, ਜਾਂ ਫਿਰ ਇੱਕ ਦੂਸਰਾ ਤਰੀਕਾ ਹੋਰ ਹੁੰਦਾ, ਇਹ ਤਰੀਕਾ ਥੋੜਾ ਜਿਹਾ ਜ਼ਿਆਦਾ ਤੇਜ਼ ਆ। 1 ਗ੍ਰਾਮ ਚੂਰਨ ਨੂੰ 1 ਚਮਚ ਅਰੰਡੀ ਦੇ ਤੇਲ ਦੇ ਵਿੱਚ ਮਿਲਾ ਕੇ ਰਾਤ ਨੂੰ ਖਾਓ। ਅਗਲੀ ਸਵੇਰੇ ਤੁਹਾਡਾ ਪੇਟ ਸਾਫ਼ ਹੋਊਗਾ ਤੇ ਕੀੜੇ ਬਾਹਰ ਨਿਕਲ ਸਕਦੇ ਆ। ਇਹਦਾ ਇਸਤੇਮਾਲ 3 ਤੋਂ 5 ਦਿਨਾਂ ਤੱਕ ਹੀ ਕਰਨਾ ਹੁੰਦਾ ਤੇ ਜਾਂ ਫਿਰ ਜਿਵੇਂ ਡਾਕਟਰ ਨੇ ਕਿਹਾ ਹੋਵੇ ਉਹਦੇ ਹਿਸਾਬ ਨਾਲ ਕਰਨਾ ਹੁੰਦਾ। ਕਾਲੀ ਜੀਰੀ ਦਾ ਦੂਸਰਾ ਫਾਇਦਾ ਇਹ ਆ ਕਿ ਇਹ ਫੋੜੇ, ਫੁੰਸੀ, ਚਰਮ ਰੋਗ, ਖਾਜ, ਖੁਜਲੀ, ਐਗਜ਼ੀਮਾ, ਸੋਰਾਇਸਿਸ ਤੇ ਖੂਨ ਸਾਫ਼ ਕਰਦੀ ਆ। ਕਾਲੀ ਜੀਰੀ ਨੂੰ ਇੱਕ ਬਿਹਤਰੀਨ ਖੂਨ ਨੂੰ ਸਾਫ਼ ਕਰਨ ਵਾਲੀ ਜੜੀ ਬੂਟੀ ਮੰਨਿਆ ਜਾਂਦਾ। ਇਹ ਖੂਨ ਦੇ ਵਿੱਚੋਂ ਗੰਦਗੀ ਨੂੰ ਸਾਫ਼ ਕਰਕੇ ਚਮੜੀ ਦੇ ਰੋਗਾਂ ਨੂੰ ਜੜ੍ਹ ਤੋਂ ਠੀਕ ਕਰ ਸਕਦੀ ਆ, ਖਾਸ ਕਰਕੇ ਜਦੋਂ ਖਾਜ ਖੁਜਲੀ ਬਹੁਤ ਜ਼ਿਆਦਾ ਹੋ ਰਹੀ ਹੋਵੇ। ਇਹਨਾਂ ਰੋਗਾਂ ਦੇ ਵਿੱਚ ਇਹਨੂੰ ਖਾਧਾ ਵੀ ਜਾਂਦਾ ਤੇ ਉਤੋਂ ਲਗਾਇਆ ਵੀ ਜਾਂਦਾ। ਸਭ ਤੋਂ ਪਹਿਲਾਂ ਖਾਣ ਦੀ ਗੱਲ ਕਰ ਲੈਂਦੇ ਆ। 1 ਗ੍ਰਾਮ ਕਾਲੀ ਜੀਰੀ ਦਾ ਚੂਰਨ, 1 ਗ੍ਰਾਮ ਨਿੰਮ ਦੀ ਪੱਤੀ ਦਾ ਚੂਰਨ, 1 ਗ੍ਰਾਮ ਹਲਦੀ, ਇਹਨਾਂ ਤਿੰਨਾਂ ਨੂੰ ਮਿਲਾ ਕੇ ਸਵੇਰੇ ਸ਼ਾਮ ਸਾਦੇ ਪਾਣੀ ਨਾਲ ਖਾਓ। ਇਹਨੂੰ ਲਗਾਤਾਰ 7 ਦਿਨ ਤੱਕ ਖਾ ਕੇ ਕੁਝ ਦਿਨ ਬੰਦ ਕਰਨਾ ਹੁੰਦਾ। ਇਹ ਇਲਾਜ ਲੰਬਾ ਚੱਲ ਸਕਦਾ, ਇਸ ਵਾਸਤੇ ਡਾਕਟਰ ਦੀ ਦੇਖ ਰੇਖ 'ਚ ਕਰਨਾ ਹੁੰਦਾ। ਬਾਹਰੀ ਉਪਯੋਗ ਕਿੱਦਾਂ ਕਰਨਾ? ਸਭ ਤੋਂ ਪਹਿਲਾਂ ਫੋੜੇ ਫੁੰਸੀਆਂ ਦੇ ਵਾਸਤੇ ਗੱਲ ਕਰ ਲੈਂਦੇ ਆ। ਜਾਂ ਤਾਂ 8 ਤੋਂ 10 ਕਾਲੀ ਜੀਰੀ ਦੇ ਬੀਜ ਲੈ ਲਓ ਤੇ 2-3 ਬੂੰਦਾਂ ਪਾਣੀ ਦੀਆਂ ਪਾ ਕੇ ਇਹਨਾਂ ਨੂੰ ਘਸਾ ਕੇ ਪੇਸਟ ਬਣਾ ਲਓ, ਜਾਂ ਫਿਰ ਇੱਕ ਚੁਟਕੀ ਕਾਲੀ ਜੀਰੀ ਦੇ ਪਾਊਡਰ ਦੇ ਵਿੱਚ 2-3 ਬੂੰਦਾਂ ਪਾਣੀ ਦੀਆਂ ਮਿਲਾ ਕੇ ਪੇਸਟ ਬਣਾ ਲਓ। ਇਸ ਪੇਸਟ ਨੂੰ ਉਂਗਲੀ ਦੇ ਨਾਲ ਸਿਰਫ ਫੋੜੇ ਫੁੰਸੀਆਂ ਦੇ ਮੂੰਹ ਦੇ ਉੱਤੇ ਲਾਉਣਾ, ਆਸੇ-ਪਾਸੇ ਦੀ ਚਮੜੀ ਦੇ ਉੱਤੇ ਨਹੀਂ ਲਾਉਣਾ। ਇਹਦੀ ਗਰਮੀ ਦੀ ਵਜ੍ਹਾ ਕਰਕੇ ਫੋੜਾ ਛੇਤੀ ਪੱਕ ਜਾਊਗਾ ਤੇ ਫੁੱਟ ਕੇ ਉਹਦੇ ਵਿੱਚ ਜਿਹੜੀ ਮਵਾਦ ਭਰੀ ਹੋਈ ਆ ਉਹ ਬਾਹਰ ਨਿਕਲ ਜਾਊਗੀ। ਇਹਨੂੰ ਤੁਸੀਂ ਦਿਨ ਦੇ ਵਿੱਚ 2 ਵਾਰੀ ਲਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਖਾਜ, ਖੁਜਲੀ, ਐਗਜ਼ੀਮਾ, ਸੋਰਾਇਸਿਸ ਤੇ ਹੋਰ ਚਰਮ ਰੋਗ ਵਾਸਤੇ। ਇਹਨਾਂ ਸਮੱਸਿਆਵਾਂ ਵਾਸਤੇ ਕਾਲੀ ਜੀਰੀ ਨੂੰ ਲਾਉਣਾ ਬਹੁਤ ਹੀ ਜ਼ਿਆਦਾ ਤੇਜ਼ ਹੋ ਸਕਦਾ, ਇਸ ਕਰਕੇ ਇਹਨੂੰ ਅਕਸਰ ਕਿਸੇ ਤੇਲ ਦੇ ਵਿੱਚ ਜਾਂ ਕਿਸੇ ਠੰਡੀ ਚੀਜ਼ ਦੇ ਵਿੱਚ ਮਿਲਾ ਕੇ ਲਗਾਇਆ ਜਾਂਦਾ। ਤੁਸੀਂ ਕੀ ਕਰੋਗੇ, 10 ਗ੍ਰਾਮ ਕਾਲੀ ਜੀਰੀ ਦਾ ਚੂਰਨ ਲੈ ਲਓ ਤੇ 100 ml ਨਾਰੀਅਲ ਦਾ ਤੇਲ ਲੈ ਲਓ। ਤੇਲ ਨੂੰ ਹਲਕਾ ਜਿਹਾ ਗਰਮ ਕਰੋ ਤਾਂ ਉਹਦੇ ਵਿੱਚ ਕਾਲੀ ਜੀਰੀ ਦਾ ਚੂਰਨ ਪਾ ਦਿਓ। ਇਹਨੂੰ ਇੱਕ ਦਿਨ ਵਾਸਤੇ ਛੱਡ ਦਿਓ। ਉਸ ਤੋਂ ਬਾਅਦ ਇਹਨੂੰ ਛਾਣ ਲਓ ਤੇ ਰੂੰ ਦੀ ਮਦਦ ਦੇ ਨਾਲ ਜਿਹੜਾ ਪ੍ਰਭਾਵਿਤ ਹਿੱਸਾ ਹੈ ਉਹਦੇ ਉੱਤੇ ਦਿਨ ਦੇ ਵਿੱਚ 2 ਵਾਰ ਲਾਓ। ਨਾਰੀਅਲ ਤੇਲ ਖੁਜਲੀ ਤੇ ਰੁੱਖੇਪਨ ਨੂੰ ਘੱਟ ਕਰੇਗਾ ਤੇ ਕਾਲੀ ਜੀਰੀ ਇਨਫੈਕਸ਼ਨ ਨੂੰ ਘੱਟ ਕਰੇਗੀ। ਜਾਂ ਫਿਰ ਇੱਕ ਹੋਰ ਤਰੀਕਾ ਹੁੰਦਾ ਲੇਪ ਬਣਾਉਣਾ। ਇੱਕ ਛੋਟਾ ਚਮਚਾ ਕਾਲੀ ਜੀਰੀ ਦਾ ਚੂਰਨ, 2 ਛੋਟੇ ਚਮਚ ਨਿੰਮ ਦੀ ਪੱਤੀ ਦਾ ਪਾਊਡਰ, ਇੱਕ ਛੋਟਾ ਚਮਚ ਹਲਦੀ ਤੇ ਪੇਸਟ ਬਣਾਉਣ ਵਾਸਤੇ ਪਾਣੀ ਜਾਂ ਗੁਲਾਬ ਜਲ, ਇਹਨਾਂ ਸਾਰਿਆਂ ਨੂੰ ਮਿਲਾ ਕੇ ਇੱਕ ਪੇਸਟ ਬਣਾ ਲਓ। ਇਸ ਲੇਪ ਦੀ ਪਤਲੀ ਪਰਤ ਖੁਜਲੀ, ਐਗਜ਼ੀਮਾ, ਸੋਰਾਇਸਿਸ ਵਾਲੀ ਜਗ੍ਹਾ ਤੇ ਲਾਓ। 15-20 ਮਿੰਟ ਤੱਕ ਲੱਗਾ ਰਹਿਣ ਦਿਓ, ਸੁੱਕਣ ਦਿਓ। ਉਸ ਤੋਂ ਬਾਅਦ ਸਾਦੇ ਪਾਣੀ ਨਾਲ ਧੋ ਲਓ। ਕਾਲੀ ਜੀਰੀ ਦਾ ਲੇਪ ਬਹੁਤ ਜ਼ਿਆਦਾ ਤੇਜ਼ ਹੁੰਦਾ ਤੇ ਇਹਨੂੰ ਲਾਉਣ ਤੋਂ ਬਾਅਦ ਤੇਜ਼ ਜਲਣ ਜਾਂ ਚੁਭਣ ਮਹਿਸੂਸ ਹੋ ਸਕਦੀ ਆ, ਪਰ ਇਹ ਨਾਰਮਲ ਗੱਲ ਹੁੰਦੀ ਆ। ਪਰ ਜੇ ਜਲਣ ਬਹੁਤ ਜ਼ਿਆਦਾ ਹੋਵੇ, ਸਹਿਣ ਨਾ ਕਰ ਹੋਵੇ, ਤਾਂ ਫਿਰ ਇਹਨੂੰ ਛੇਤੀ ਤੋਂ ਛੇਤੀ ਪਾਣੀ ਨਾਲ ਧੋ ਲਓ। ਲੇਪ ਨੂੰ ਸਿੱਧੇ ਪੂਰੀ ਜਗ੍ਹਾ ਤੇ ਲਾਉਣ ਤੋਂ ਪਹਿਲਾਂ ਇਹਨੂੰ ਚਮੜੀ ਦੇ ਇੱਕ ਛੋਟੇ ਹਿੱਸੇ ਦੇ ਉੱਤੇ ਲਾ ਕੇ 10 ਤੋਂ 15 ਮਿੰਟ ਵਾਸਤੇ ਟੈਸਟ ਕਰੋ। ਜੇ ਬਹੁਤ ਜ਼ਿਆਦਾ ਲਾਲੀ ਨਾ ਆਵੇ, ਛਾਲੇ ਨਾ ਪੈਣ, ਤਾਂ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਜੇਕਰ ਐਗਜ਼ੀਮਾ ਜਾਂ ਸੋਰਾਇਸਿਸ ਦੇ ਵਿੱਚ ਚਮੜੀ ਛਿੱਲੀ ਹੋਈ ਹੈ ਉੱਪਰੋਂ ਜਾਂ ਉੱਪਰ ਖੁੱਲ੍ਹਾ ਜ਼ਖਮ ਹੈ, ਤਾਂ ਉਹਦੇ ਉੱਪਰ ਇਹਨੂੰ ਨਾ ਲਾਓ। ਕਾਲੀ ਜੀਰੀ ਦਾ ਤੀਜਾ ਫਾਇਦਾ ਇਹ ਹੈ ਕਿ ਇਹ ਭੁੱਖ ਦੀ ਕਮੀ, ਗੈਸ, ਅਫਾਰਾ, ਕਬਜ਼, ਅੰਤੜੀਆਂ ਦੀ ਸੋਜਸ਼ ਤੇ ਹਿਚਕੀ ਨੂੰ ਠੀਕ ਕਰਦੀ ਹੈ। ਇਹ ਕੌੜੀ ਹੋਣ ਦੇ ਕਰਕੇ ਪਾਚਕ ਰਸਾਂ ਨੂੰ ਵਧਾਉਂਦੀ ਆ, ਜਿਹਦੇ ਨਾਲ ਭੁੱਖ ਲੱਗਦੀ ਆ। ਇਹ ਗੈਸ ਨੂੰ ਘੱਟ ਕਰਦੀ ਆ ਤੇ ਅੰਤੜੀਆਂ ਦੇ ਵਿੱਚ ਜਿਹੜੇ ਮਰੋੜ ਉੱਠਦੇ ਆ, ਦਰਦ ਹੁੰਦਾ, ਉਹਨੂੰ ਠੀਕ ਕਰਦੀ ਆ। ਇਹ ਪੇਟ ਸਾਫ਼ ਕਰਨ ਦੇ ਵਿੱਚ ਵੀ ਮਦਦ ਕਰਦੀ ਆ। 1 ਗ੍ਰਾਮ ਕਾਲੀ ਜੀਰੀ, 1 ਗ੍ਰਾਮ ਅਜਵੈਣ, ਇੱਕ ਚੁਟਕੀ ਹਿੰਗ, ਇਹਨੂੰ ਮਿਲਾ ਕੇ ਖਾਣਾ ਖਾਣ ਤੋਂ ਬਾਅਦ ਗਰਮ ਪਾਣੀ ਨਾਲ ਲਓ। ਸਵੇਰੇ ਸ਼ਾਮ ਲੈ ਸਕਦੇ ਹੋ। ਇਹ ਤਰੀਕੇ ਦੇ ਨਾਲ ਗੈਸ ਤੇ ਭੁੱਖ ਲੱਗੇਗੀ, ਮਤਲਬ ਗੈਸ ਨਿਕਲ ਜੇਗੀ ਤੇ ਭੁੱਖ ਲੱਗੇਗੀ। ਹੁਣ ਕਬਜ਼ ਵਾਸਤੇ ਕਿੱਦਾਂ ਇਸਤੇਮਾਲ ਕਰਨੀ ਆ? ਰਾਤ ਨੂੰ ਸੌਣ ਤੋਂ ਪਹਿਲਾਂ 1 ਗ੍ਰਾਮ ਕਾਲੀ ਜੀਰੀ ਦਾ ਚੂਰਨ, 1 ਚਮਚ ਹਰੜ ਦਾ ਚੂਰਨ, ਦੋਨਾਂ ਨੂੰ ਮਿਲਾ ਕੇ ਗਰਮ ਪਾਣੀ ਨਾਲ ਲੈ ਲਓ। ਸਵੇਰੇ ਪੇਟ ਸਾਫ਼ ਹੋ ਜਾਏਗਾ। ਹਿਚਕੀ ਵਾਸਤੇ ਕਿੱਦਾਂ ਇਸਤੇਮਾਲ ਕਰਨਾ? ਇਹਦੇ ਵਾਸਤੇ ਅੱਧਾ ਗ੍ਰਾਮ ਚੂਰਨ, 1 ਚਮਚ ਸ਼ਹਿਦ ਆਪਸ 'ਚ ਮਿਲਾ ਲਓ ਤੇ ਇਹਨੂੰ ਹੌਲੀ-ਹੌਲੀ ਚੱਟੋ। ਇਹਨੂੰ ਇੱਕੋ ਵਾਰ ਦੇ ਵਿੱਚ ਨਿਗਲਣਾ ਨਹੀਂ ਹੈਗਾ, ਹੌਲੀ-ਹੌਲੀ ਚੱਟਣਾ ਤਾਂ ਕਿ ਗਲੇ ਨੂੰ ਆਰਾਮ ਮਿਲੇ। ਕਾਲੀ ਜੀਰੀ ਦਾ ਤਿੱਖਾ ਤੇਜ਼ ਗੁਣ ਤੇ ਸ਼ਹਿਦ ਦਾ ਸੂਦਿੰਗ ਕਰਨ ਵਾਲਾ ਗੁਣ, ਯਾਨੀ ਆਰਾਮ ਪਹੁੰਚਾਉਣ ਵਾਲਾ ਗੁਣ, ਡਾਇਆਫਰਾਮ ਦੀ ਜਿਹੜੀ ਏਂਠਨ ਹੁੰਦੀ ਹੈ, ਮਤਲਬ ਡਾਇਆਫਰਾਮ ਦੇ ਵਿੱਚ ਜਿਹੜਾ ਕੜਿੱਲ ਪੈ ਰਿਹਾ, ਬਾਰ-ਬਾਰ ਹਿਚਕੀ ਆ ਰਹੀ ਹੈ, ਉਹਨੂੰ ਸ਼ਾਂਤ ਕਰਦੀ ਹੈ, ਹਿਚਕੀ ਰੁਕ ਜਾਂਦੀ ਹੈ। ਕਾਲੀ ਜੀਰੀ ਦਾ ਚੌਥਾ ਫਾਇਦਾ ਇਹ ਹੈ ਕਿ ਇਹ ਵਾਤ ਤੇ ਕਫ ਦੀ ਵਜ੍ਹਾ ਨਾਲ ਜਿਹੜੇ ਸਰੀਰ ਦੇ ਵਿੱਚ ਵਿਕਾਰ ਪੈਦਾ ਹੁੰਦੇ ਆ, ਰੋਗ ਪੈਦਾ ਹੁੰਦੇ ਆ, ਉਹਨਾਂ ਨੂੰ ਠੀਕ ਕਰਦੀ ਹੈ, ਖਾਸ ਕਰਕੇ ਅਸਥਮਾ। ਇਹਦੀ ਤਸੀਰ ਗਰਮ ਹੁੰਦੀ ਹੈ, ਇਸ ਕਰਕੇ ਇਹ ਫੇਫੜਿਆਂ ਦੇ ਵਿੱਚ ਜੰਮੀ ਕਫ ਨੂੰ ਪਿਘਲਾ ਕੇ ਬਾਹਰ ਕੱਢ ਦਿੰਦੀ ਹੈ, ਜਿਹਦੇ ਨਾਲ ਸਾਹ ਲੈਣ ਦੇ ਵਿੱਚ ਆਸਾਨੀ ਹੁੰਦੀ ਹੈ। 1 ਗ੍ਰਾਮ ਕਾਲੀ ਜੀਰੀ ਦਾ ਚੂਰਨ 1 ਚਮਚ ਸ਼ਹਿਦ ਦੇ ਵਿੱਚ ਮਿਲਾ ਕੇ ਦਿਨ ਦੇ ਵਿੱਚ 2 ਵਾਰੀ ਹੌਲੀ-ਹੌਲੀ ਚੱਟੋ ਤੇ ਬਾਅਦ ਦੇ ਵਿੱਚ ਥੋੜਾ ਜਿਹਾ ਗਰਮ ਪਾਣੀ ਪੀ ਲਓ। ਇਹਦੇ ਨਾਲ ਸਾਹ ਲੈਣ 'ਚ ਆਸਾਨੀ ਹੋਏਗੀ, ਕਫ ਪਿਘਲ ਕੇ ਬਾਹਰ ਨਿਕਲ ਜਾਏਗੀ, ਅਸਥਮਾ ਦੇ ਵਿੱਚ ਬਹੁਤ ਆਰਾਮ ਮਿਲੇਗਾ। ਕਾਲੀ ਜੀਰੀ ਦਾ ਪੰਜਵਾਂ ਫਾਇਦਾ ਸੋਜਸ਼ ਤੇ ਦਰਦ ਨੂੰ ਘੱਟ ਕਰਨ ਵਾਸਤੇ। ਕਾਲੀ ਜੀਰੀ ਦਾ ਸੋਜ ਤੇ ਦਰਦ ਨੂੰ ਘਟਾਉਣ ਵਾਸਤੇ ਆਂਤਰਿਕ ਸੇਵਨ ਮੁੱਖ ਰੂਪ ਦੇ ਵਿੱਚ ਉਦੋਂ ਕੀਤਾ ਜਾਂਦਾ ਜਦੋਂ ਦਰਦ ਜਾਂ ਸੋਜਸ਼ ਦਾ ਕਾਰਨ ਵਾਤ ਦੋਸ਼ ਜਾਂ ਕਫ ਦੋਸ਼ ਹੋਵੇ, ਜਿਵੇਂ ਕਿ ਆਮ ਵਾਤ ਜਾਂ ਗਠੀਆ। 1 ਗ੍ਰਾਮ ਕਾਲੀ ਜੀਰੀ ਦਾ ਚੂਰਨ, 1 ਗ੍ਰਾਮ ਸੁੰਢ ਦਾ ਚੂਰਨ ਆਪਸ 'ਚ ਮਿਲਾ ਕੇ ਇਹਨੂੰ ਖਾਓ। ਇਹਦੇ ਨਾਲ ਵਾਤ ਦੀ ਵਜ੍ਹਾ ਕਰਕੇ ਸਰੀਰ ਦੇ ਵਿੱਚ ਜਿਹੜੇ ਦਰਦ ਹੁੰਦੇ ਆ, ਉਹ ਠੀਕ ਹੋ ਜਾਂਦੇ ਆ। ਗਰਮ ਪਾਣੀ ਦੇ ਨਾਲ ਤੁਸੀਂ ਇਹਨੂੰ ਖਾਓ ਦਿਨ 'ਚ 2 ਵਾਰੀ। ਜੇ ਜੋੜਾਂ ਦਾ ਦਰਦ ਹੁੰਦਾ ਤਾਂ 1 ਗ੍ਰਾਮ ਕਾਲੀ ਜੀਰੀ ਦਾ ਚੂਰਨ, 2 ਗ੍ਰਾਮ ਮੇਥੀ ਦਾਣੇ ਦਾ ਚੂਰਨ, ਇਹਨੂੰ ਮਿਲਾ ਕੇ ਗਰਮ ਪਾਣੀ ਦੇ ਨਾਲ ਖਾਓ ਦਿਨ 'ਚ ਦੋ ਵਾਰੀ, ਜੋੜਾਂ ਦਾ ਦਰਦ ਠੀਕ ਹੋਏਗਾ। ਇਸ ਮਿਸ਼ਰਣ ਨੂੰ ਹਮੇਸ਼ਾ ਖਾਣਾ ਖਾਣ ਤੋਂ ਬਾਅਦ ਗੁਨਗੁਨੇ ਪਾਣੀ ਦੇ ਨਾਲ ਖਾਣਾ ਚਾਹੀਦਾ। ਇਹਦਾ ਕਾਰਨ ਇਹ ਹੈ ਕਿ ਪੇਟ ਦੇ ਉੱਤੇ ਇਹਦਾ ਸਿੱਧਾ ਅਸਰ ਨਾ ਹੋਵੇ, ਇਸ ਕਰਕੇ। ਪਰ ਇਹਨੂੰ ਤੁਸੀਂ ਵੱਧ ਤੋਂ ਵੱਧ 5 ਦਿਨਾਂ ਤੱਕ ਹੀ ਲਗਾਤਾਰ ਖਾ ਸਕਦੇ ਹੋ, ਉਸ ਤੋਂ ਜ਼ਿਆਦਾ ਨਹੀਂ। ਫਿਰ ਗੈਪ ਦੇ ਦਿਓ, ਗੈਪ ਦੇ ਕੇ ਦੁਬਾਰਾ ਖਾ ਸਕਦੇ ਹੋ। ਸੋਜਸ਼ ਨੂੰ ਘਟਾਉਣ ਵਾਸਤੇ ਤੇ ਦਰਦ ਨੂੰ ਘਟਾਉਣ ਵਾਸਤੇ ਕਾਲੀ ਜੀਰੀ ਦਾ ਜਿਹੜਾ ਮੁੱਖ ਇਸਤੇਮਾਲ ਹੈ, ਉਹ ਬੇਸਿਕਲੀ ਬਾਹਰੋਂ ਕੀਤਾ ਜਾਂਦਾ। ਖਾਣ ਦਾ ਤਰੀਕਾ ਮੈਂ ਤੁਹਾਨੂੰ ਦੱਸਤਾ, ਹੁਣ ਬਾਹਰੋਂ ਕਿਵੇਂ ਕਰਨਾ ਉਹ ਤੁਹਾਨੂੰ ਦੱਸਦਾ। ਖਾਸ ਕਰ ਜੇ ਤੁਹਾਨੂੰ ਜੋੜਾਂ ਦਾ ਦਰਦ ਹੈ ਜਾਂ ਕਿਤੇ ਸੱਟ ਲੱਗੀ ਹੋਈ ਹੈ, ਸੱਟ ਦੀ ਵਜ੍ਹਾ ਕਰਕੇ ਸੋਜਸ਼ ਪਈ ਹੋਈ ਹੈ, ਦਰਦ ਹੋ ਰਹੀ ਹੈ, ਤਾਂ ਕਿਵੇਂ ਕਰਨਾ ਕਾਲੀ ਜੀਰੀ ਦਾ ਇਸਤੇਮਾਲ ਬਾਹਰੋਂ। ਕਾਲੀ ਜੀਰੀ ਦਾ ਪਾਊਡਰ ਲੈ ਲਓ ਤੇ ਗੁਨਗੁਨਾ ਪਾਣੀ ਲੈ ਲਓ। ਗੁਨਗੁਨੇ ਪਾਣੀ ਦੀ ਜਗ੍ਹਾ ਤੇ ਤੁਸੀਂ ਰੰਡੀ ਦਾ ਤੇਲ ਵੀ ਲੈ ਸਕਦੇ ਹੋ। ਸੋ ਤੁਸੀਂ ਕੀ ਕਰਨਾ ਕਿ 1 ਤੋਂ 2 ਚਮਚ ਕਾਲੀ ਜੀਰੀ ਦਾ ਚੂਰਨ ਲੈ ਕੇ ਇਹਨੂੰ ਥੋੜੇ ਜਿਹੇ ਗੁਨਗੁਨੇ ਪਾਣੀ ਦੇ ਵਿੱਚ ਮਿਲਾ ਕੇ ਇੱਕ ਗਾੜਾ ਜਿਹਾ ਲੇਪ ਬਣਾ ਲੈਣਾ। ਪਾਣੀ ਦੀ ਜਗ੍ਹਾ ਤੇ ਜੇ ਤੁਸੀਂ ਰੰਡੀ ਦੇ ਤੇਲ ਦਾ ਇਸਤੇਮਾਲ ਕਰੋਗੇ ਤਾਂ ਇਹ ਜਿਹੜਾ ਲੇਪ ਹੈ, ਇਹ ਹੋਰ ਵੀ ਜ਼ਿਆਦਾ ਗੁਣਕਾਰੀ ਹੋ ਜਾਊਗਾ। ਇਸ ਲੇਪ ਨੂੰ ਦਰਦ ਵਾਲੀ ਜਗ੍ਹਾ ਦੇ ਉੱਤੇ ਜਾਂ ਜਿੱਥੇ ਸੋਜਸ਼ ਆਈ ਹੋਈ ਆ, ਉਸ ਜਗ੍ਹਾ ਦੇ ਉੱਤੇ ਲਾਓ, ਜਿਵੇਂ ਗੋਡੇ ਹੋ ਗਏ, ਕੂਹਣੀ ਹੋ ਗਈ ਜਾਂ ਕਿਸੇ ਵੀ ਜੋੜ ਦੇ ਉੱਤੇ ਜਾਂ ਕਿਸੇ ਵੀ ਹੋਰ ਜਗ੍ਹਾ ਤੇ ਇੱਥੇ ਸੱਟ ਲੱਗੀ ਹੈ। ਇਹਨੂੰ 20 ਮਿੰਟ ਤੋਂ ਲੈ ਕੇ 30 ਮਿੰਟ ਤੱਕ ਲੱਗਾ ਰਹਿਣ ਦਿਓ। ਜਦੋਂ ਇਹ ਸੁੱਕ ਜਵੇ ਤਾਂ ਫਿਰ ਇਹਨੂੰ ਗੁਨਗੁਨੇ ਪਾਣੀ ਦੇ ਵਿੱਚ ਕੋਸੇ ਪਾਣੀ ਦੇ ਨਾਲ ਧੋ ਕੇ ਸਾਫ਼ ਕਰ ਲਓ। ਕਾਲੀ ਜੀਰੀ ਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਆ, ਇਸ ਕਰਕੇ ਜਦੋਂ ਇਹਦਾ ਲੇਪ ਲਾਇਆ ਜਾਂਦਾ ਤਾਂ ਇਹ ਉਸ ਜਗ੍ਹਾ ਦੇ ਉੱਤੇ ਖੂਨ ਦੇ ਦੌਰੇ ਨੂੰ ਤੇਜ਼ ਕਰ ਦਿੰਦਾ ਤੇ ਆਪਣੇ ਸੋਜਸ਼ ਮਿਟਾਉਣ ਦੇ ਜਿਹੜੇ ਗੁਣ ਹੁੰਦੇ ਆ ਇਹਦੇ ਵਿੱਚ, ਉਹਦੇ ਕਰਕੇ ਸੋਜਸ਼ ਘਟ ਜਾਂਦੀ ਹੈ ਤੇ ਦਰਦ ਵੀ ਜਿਹੜਾ ਹੈ ਉਹ ਮਿਟ ਜਾਂਦਾ। ਕਾਲੀ ਜੀਰੀ ਦਾ ਛੇਵਾਂ ਫਾਇਦਾ ਬੁਖਾਰ ਠੀਕ ਹੋਣ ਤੋਂ ਬਾਅਦ ਜਿਹੜੀ ਕਮਜ਼ੋਰੀ ਆਉਂਦੀ ਹੈ ਤੇ ਭੁੱਖ ਨਹੀਂ ਲੱਗਦੀ, ਉਹਦੇ ਵਾਸਤੇ ਆ। 1 ਗ੍ਰਾਮ ਕਾਲੀ ਜੀਰੀ ਦਾ ਚੂਰਨ, 2 ਗ੍ਰਾਮ ਗਲੋਏ ਦਾ ਸੱਤ, ਇਹਨਾਂ ਦੋਨਾਂ ਨੂੰ ਸ਼ਹਿਦ ਦੇ ਵਿੱਚ ਮਿਲਾ ਕੇ ਦਿਨ ਦੇ ਵਿੱਚ ਦੋ ਵਾਰ ਖਾਓ। ਬੁਖਾਰ ਤੋਂ ਬਾਅਦ ਜਿਹੜੀ ਕਮਜ਼ੋਰੀ ਹੁੰਦੀ ਹੈ ਉਹ ਠੀਕ ਹੋ ਜਾਏਗੀ ਤੇ ਭੁੱਖ ਵੱਧ ਜੂਗੀ। ਕਾਲੀ ਜੀਰੀ ਦਾ ਸੱਤਵਾਂ ਫਾਇਦਾ ਵਜਨ ਘਟਾਉਣ ਵਾਸਤੇ ਹੁੰਦਾ। ਕਾਲੀ ਜੀਰੀ ਪਾਚਨ ਅਗਨੀ ਨੂੰ ਵਧਾ ਦਿੰਦੀ ਆ, ਮੈਟਾਬੋਲਿਜ਼ਮ ਨੂੰ ਤੇਜ਼ ਕਰ ਦਿੰਦੀ ਆ, ਸਰੀਰ ਦੇ ਵਿੱਚੋਂ ਜ਼ਹਿਰੀਲੇ ਪਦਾਰਥਾਂ ਨੂੰ ਬਾਹਰ ਕੱਢ ਦਿੰਦੀ ਆ, ਪਿਸ਼ਾਬ ਦੀ ਮਾਤਰਾ ਨੂੰ ਵਧਾ ਦਿੰਦੀ ਆ। ਇਹਨਾਂ ਸਾਰਿਆਂ ਕਾਰਨਾਂ ਕਰਕੇ ਵਜਨ ਘਟਦਾ। 250 ਗ੍ਰਾਮ ਮੇਥੀ ਦਾਣਾ ਲਓ, 100 ਗ੍ਰਾਮ ਅਜਵਾਇਣ ਲਓ, 50 ਗ੍ਰਾਮ ਕਾਲੀ ਜੀਰੀ ਲਓ। ਤਿੰਨਾਂ ਨੂੰ ਅਲੱਗ-ਅਲੱਗ ਕੜਾਈ ਦੇ ਵਿੱਚ ਹਲਕਾ ਜਿਹਾ ਭੁੰਨ ਲਓ। ਧਿਆਨ ਇਹ ਰੱਖਣਾ ਕਿ ਇਹ ਚੀਜ਼ਾਂ ਜਲਣੀਆਂ ਨਹੀਂ ਚਾਹੀਦੀਆਂ, ਬਸ ਇਹਨਾਂ ਦੀ ਨਮੀ ਨਿਕਲਣੀ ਚਾਹੀਦੀ ਆ। ਠੰਡਾ ਹੋਣ ਤੇ ਇਹਨਾਂ ਸਾਰਿਆਂ ਨੂੰ ਮਿਲਾ ਕੇ ਮਿਕਸੀ ਦੇ ਵਿੱਚ ਬਰੀਕ ਪਾਊਡਰ ਤਿਆਰ ਕਰ ਲਓ। ਇਸ ਪਾਊਡਰ ਨੂੰ ਇੱਕ ਏਅਰ ਟਾਈਟ ਡੱਬੇ 'ਚ ਭਰ ਕੇ ਰੱਖ ਲਓ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਛੋਟਾ ਚਮਚ, ਜਾਣੀ ਕਿ ਲਗਭਗ 3 ਤੋਂ 5 ਗ੍ਰਾਮ ਪਾਊਡਰ ਕੋਸੇ ਪਾਣੀ ਦੇ ਨਾਲ ਖਾਓ। ਇਹਦੇ ਨਾਲ ਤੁਹਾਡਾ ਵਜ਼ਨ ਹੌਲੀ-ਹੌਲੀ ਘਟਣ ਲੱਗੇਗਾ। ਕਾਲੀ ਜੀਰੀ ਦਾ ਅੱਠਵਾਂ ਫਾਇਦਾ ਇਹ ਆ ਕਿ ਇਹ ਡਾਇਬੀਟੀਜ਼ ਦੇ ਵਿੱਚ ਬਲੱਡ ਸ਼ੂਗਰ ਲੈਵਲ ਨੂੰ ਘਟਾਉਂਦੀ ਆ। ਕਾਲੀ ਜੀਰੀ ਦੇ ਵਿੱਚ ਐਂਟੀ ਹਾਈਪਰਗਲਾਈਸੈਮਿਕ ਗੁਣ ਹੁੰਦੇ ਆ, ਜਿਹੜੇ ਬਲੱਡ ਸ਼ੂਗਰ ਦੇ ਲੈਵਲ ਨੂੰ ਕੰਟਰੋਲ ਕਰਨ 'ਚ ਮਦਦ ਕਰਦੇ ਆ। ਇਹ ਪੈਂਕਰੀਆਸ ਦੇ ਕੰਮ ਦੇ ਵਿੱਚ ਸੁਧਾਰ ਕਰਦੀ ਆ ਤੇ ਇਨਸੂਲਿਨ ਦੇ ਰਸਾਵ ਨੂੰ ਵਧਾਉਂਦੀ ਆ, ਇਨਸੂਲਿਨ ਜ਼ਿਆਦਾ ਬਣਦੀ ਆ। ਡਾਇਬੀਟੀਜ਼ ਵਾਸਤੇ ਇਹਦਾ ਕਿਵੇਂ ਪ੍ਰਯੋਗ ਕਰਨਾ? ਰਾਤ ਨੂੰ ਇੱਕ ਛੋਟਾ ਚਮਚ ਕਾਲੀ ਜੀਰੀ ਦਾ ਪਾਊਡਰ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਦਿਓ। ਸਵੇਰੇ ਇਸ ਪਾਣੀ ਨੂੰ ਛਾਣ ਕੇ ਖਾਲੀ ਪੇਟ ਪੀ ਲਓ। ਜੇ ਇਹ ਤਰੀਕਾ ਇਸਤੇਮਾਲ ਨਹੀਂ ਕਰਨਾ ਤਾਂ ਦੂਜਾ ਤਰੀਕਾ, ਸਵੇਰ ਨੂੰ ਖਾਲੀ ਪੇਟ 2 ਤੋਂ 3 ਗ੍ਰਾਮ ਕਾਲੀ ਜੀਰੀ ਦਾ ਪਾਊਡਰ ਸਿੱਧੇ ਹੀ ਗਰਮ ਪਾਣੀ ਨਾਲ ਖਾ ਲਓ। ਜੇ ਇਹ ਤਰੀਕਾ ਵੀ ਨਹੀਂ ਯੂਜ਼ ਕਰਨਾ ਤਾਂ ਇੱਕ ਤੀਸਰਾ ਤਰੀਕਾ, ਕਾਲੀ ਚਾਹ ਬਣਾਓ ਜਿਹਦੇ ਵਿੱਚ ਦੁੱਧ ਜਾਂ ਚੀਨੀ ਨਹੀਂ ਪਾਉਣੀ। ਇਹਦੇ ਵਿੱਚ ਤੁਸੀਂ ਅੱਧਾ ਛੋਟਾ ਚਮਚ ਕਾਲੀ ਜੀਰੀ ਦਾ ਤੇਲ ਮਿਕਸ ਕਰਨਾ ਹੈ ਕਾਲੀ ਚਾਹ ਦੇ ਵਿੱਚ ਤੇ ਉਹਨੂੰ ਪੀਣਾ।
ਇਹਨਾਂ ਤਿੰਨਾਂ ਤਰੀਕਿਆਂ ਵਿੱਚੋਂ ਕੋਈ ਵੀ ਇੱਕ ਤਰੀਕਾ ਇਸਤੇਮਾਲ ਕਰਕੇ ਤੁਸੀਂ ਆਪਣੀ ਬਲੱਡ ਸ਼ੂਗਰ ਨੂੰ ਘਟਾ ਸਕਦੇ ਹੋ। ਕਾਲੀ ਜੀਰੀ ਦਾ ਨੌਵਾਂ ਫਾਇਦਾ ਇਹ ਆ ਕਿ ਜੇ ਪਿਸ਼ਾਬ ਰੁਕ ਜੇ ਤਾਂ ਪਿਸ਼ਾਬ ਨੂੰ ਲਿਆਉਣ ਦੇ ਵਿੱਚ ਇਹ ਮਦਦ ਕਰਦੀ ਹੈ। ਇਹ ਡਾਈਯੂਰੈਟਿਕ ਹੁੰਦੀ ਆ, ਯਾਨੀ ਕਿ ਬਾਡੀ ਦੇ ਵਿੱਚ ਪਿਸ਼ਾਬ ਦੀ ਮਾਤਰਾ ਨੂੰ ਵਧਾਉਂਦੀ ਹੈ, ਪਿਸ਼ਾਬ ਦੇ ਫਲੋ ਨੂੰ ਵਧਾਉਂਦੀ ਆ। ਕਿਡਨੀ ਤੇ ਜਿਹੜਾ ਆਪਣਾ ਪਿਸ਼ਾਬ ਦਾ ਰਸਤਾ ਹੁੰਦਾ, ਉਹਨੂੰ ਇਹ ਉਤੇਜਿਤ ਕਰਦੀ ਆ, ਮਤਲਬ ਕਿ ਉਕਸਾਉਂਦੀ ਆ ਉਹਨੂੰ, ਜਿਹਦੇ ਕਰਕੇ ਪਿਸ਼ਾਬ ਦੀ ਮਾਤਰਾ ਵੱਧਦੀ ਆ। ਤੇ ਇਹ UTI ਦੇ ਜਿਹੜੇ ਸਿੰਪਟਮ ਹੁੰਦੇ ਆ, ਲੱਛਣ ਹੁੰਦੇ ਆ, ਜਿਹਨੂੰ ਆਪਾਂ ਯੂਰੀਨਰੀ ਟਰੈਕਟ ਇਨਫੈਕਸ਼ਨ ਕਹਿੰਦੇ ਆ, ਉਹਨਾਂ ਨੂੰ ਘੱਟ ਕਰਦੀ ਆ। ਇਹਦਾ ਇਸਤੇਮਾਲ ਕਿੱਦਾਂ ਕਰਨਾ? 1 ਗ੍ਰਾਮ ਕਾਲੀ ਜੀਰੀ ਦਾ ਪਾਊਡਰ ਗੁਨਗੁਨੇ ਪਾਣੀ ਦੇ ਨਾਲ, ਯਾਨੀ ਕਿ ਕੋਸੇ ਪਾਣੀ ਦੇ ਨਾਲ ਤੁਸੀਂ ਸਿੱਧਾ ਖਾ ਸਕਦੇ ਹੋ ਦਿਨ 'ਚ ਦੋ ਵਾਰੀ, ਜਾਂ ਫਿਰ ਇੱਕ ਛੋਟਾ ਚਮਚ ਕਾਲੀ ਜੀਰੀ ਦਾ ਪਾਊਡਰ 1 ਕੱਪ ਪਾਣੀ ਦੇ ਵਿੱਚ ਉਬਾਲ ਕੇ ਕਾੜਾ ਬਣਾ ਸਕਦੇ ਹੋ। ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਇਹਨੂੰ ਛਾਣ ਕੇ ਤੁਸੀਂ ਕੋਸਾ ਕੋਸਾ ਪੀ ਸਕਦੇ ਹੋ ਦਿਨ 'ਚ ਦੋ ਵਾਰੀ। ਇਹਦੇ ਨਾਲ ਪਿਸ਼ਾਬ ਨੂੰ ਲਿਆਉਣ ਦੇ ਵਿੱਚ ਮਦਦ ਮਿਲੇਗੀ। ਕਾਲੀ ਜੀਰੀ ਦੇ ਨੁਕਸਾਨ ਵੀ ਆ, ਸਾਵਧਾਨੀਆਂ ਵੀ ਨੇ, ਜਿਨ੍ਹਾਂ ਦੇ ਬਾਰੇ ਜਾਣਨਾ ਜ਼ਰੂਰੀ ਆ। ਇਹਦੀ ਤਸੀਰ ਬਹੁਤ ਗਰਮ ਹੁੰਦੀ ਹੈ, ਇਹ ਬਹੁਤ ਤੇਜ਼ ਹੁੰਦੀ ਆ, ਇਸ ਕਰਕੇ ਇਹ ਪੇਟ ਦੇ ਵਿੱਚ ਤੇਜ਼ ਜਲਣ, ਐਸਿਡਿਟੀ ਤੇ ਅਲਸਰ ਪੈਦਾ ਕਰ ਸਕਦੀ ਹੈ। ਇਹਦੀ ਜ਼ਿਆਦਾ ਮਾਤਰਾ ਲੈਣ ਨਾਲ ਇੱਕਦਮ ਉਲਟੀ ਆ ਸਕਦੀ ਹੈ, ਦਸਤ ਲੱਗ ਸਕਦੇ ਆ। ਇਸ ਕਰਕੇ ਜਿਨ੍ਹਾਂ ਲੋਕਾਂ ਨੂੰ ਪਹਿਲਾਂ ਤੋਂ ਹੀ ਐਸਿਡਿਟੀ ਹੈ, ਨਕਸੀਰ ਦੀ ਪ੍ਰੋਬਲਮ ਹੈ, ਨਕਸੀਰ ਫੁੱਟਦੀ ਆ, ਗਰਮੀ ਬਹੁਤ ਜ਼ਿਆਦਾ ਲੱਗਦੀ ਆ, ਉਹਨਾਂ ਨੂੰ ਇਹ ਨੁਕਸਾਨ ਕਰ ਸਕਦੀ ਹੈ। ਗਰਭਵਤੀ ਮਹਿਲਾਵਾਂ ਨੂੰ ਇਹ ਬਿਲਕੁਲ ਨਹੀਂ ਖਾਣੀ ਚਾਹੀਦੀ, ਕਿਉਂਕਿ ਇਹਦੇ ਨਾਲ ਗਰਭਪਾਤ ਹੋ ਸਕਦਾ। ਦੁੱਧ ਪਿਲਾਉਣ ਵਾਲੀਆਂ ਮਾਵਾਂ ਨੂੰ ਵੀ ਇਹ ਡਾਕਟਰ ਤੋਂ ਪੁੱਛੇ ਬਿਨਾਂ ਨਹੀਂ ਖਾਣੀ ਚਾਹੀਦੀ। ਬੱਚਿਆਂ ਨੂੰ ਇਹ ਨਹੀਂ ਦੇਣੀ ਚਾਹੀਦੀ। ਜਿਨ੍ਹਾਂ ਨੂੰ ਪੇਟ 'ਚ ਅਲਸਰ ਹੈ ਜਾਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਐਸਿਡਿਟੀ ਰਹਿੰਦੀ ਹੈ, ਉਹਨਾਂ ਨੂੰ ਵੀ ਇਹ ਨਹੀਂ ਖਾਣੀ ਚਾਹੀਦੀ। ਕਾਲੀ ਜੀਰੀ ਇੱਕ ਦਵਾਈ ਹੈ, ਕੋਈ ਮਸਾਲਾ ਨਹੀਂ ਹੈ। ਇਹਦਾ ਇਸਤੇਮਾਲ ਕੇਵਲ ਸੀਮਿਤ ਸਮੇਂ ਵਾਸਤੇ ਹੀ ਕਰਨਾ ਚਾਹੀਦਾ ਤੇ ਆਯੁਰਵੈਦਿਕ ਡਾਕਟਰ ਦੀ ਦੇਖ ਰੇਖ ਵਿੱਚ ਹੀ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ।